ਪਰ ਖੁਸ਼ੀਆਂ ਗਮੀਆਂ ਤੋਂ ਨਿਰਾਰੇ ਰਹੋ। ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਹਰਖ ਸੋਗ ਤੋਂ ਨਿਰਾਰੇ ਰਹੋ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਦੁੱਖਾਂ ਸੁੱਖਾਂ ਤੋਂ ਪਰੇ ਹੋ ਕੇ ਪਰਮਾਤਮਾ ਨਾਲ ਜੁੜੋ। ਮਹਾਰਾਜ ਕਹਿੰਦੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਮਹਾਰਾਜ ਕਹਿੰਦੇ ਇਹ ਤਾਂ ਜ਼ਿੰਦਗੀ 'ਚ ਆਉਣੇ ਹੀ ਜਾਂਦੇ ਰਹਿਣੇ ਨੇ। ਸਾਧ ਸੰਗਤ, ਜਦੋਂ ਕੋਈ ਮਰੀਜ਼ ਆਈ ਸੀ ਯੂ ਦੇ ਵਿੱਚ ਹੁੰਦਾ ਨਾ, ਉੱਥੇ ਇੱਕ ਮੋਨੀਟਰ ਲੱਗਿਆ ਹੁੰਦਾ ਜਿਹੜਾ ਹਾਰਟ ਬੀਟ ਦੱਸਦਾ, ਉਹਦੇ 'ਚ ਲਾਈਨ ਜਾਂਦੀ ਹੈ ਉੱਪਰ ਥੱਲੇ ਉੱਪਰ ਥੱਲੇ, ਇੰਜ ਉਹ ਚੱਲਦੀ ਹੈ। ਤੇ ਜੇ ਕਿਤੇ ਉਹ ਸਿੱਧੀ ਹੋ ਜਾਵੇ, ਕਹਿੰਦੇ ਬੰਦਾ ਮਰ ਗਿਆ, ਖਤਮ ਹੋ ਗਈ ਇਹਦੀ ਜ਼ਿੰਦਗੀ, ਸਵਾਸ ਰੁਕ ਗਏ ਇਹਦੇ, ਖਤਮ ਹੋ ਗਈ ਜ਼ਿੰਦਗੀ। ਜਿੰਨਾ ਚਿਰ ਉਹ ਉੱਪਰ ਨੀਚੇ ਉੱਪਰ ਨੀਚੇ ਉੱਪਰ ਨੀਚੇ ਹੁੰਦੀ ਹੈ, ਕਹਿੰਦੇ ਜ਼ਿੰਦਗੀ ਹੈਗੀ ਹੈ, ਇਹਦੀ ਸਵਾਸ ਹੈਗੇ ਨੇ। ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਨੇ। ਕਦੇ ਖੁਸ਼ੀ, ਕਦੇ ਗਮੀ, ਕਦੇ ਦੁੱਖ, ਕਦੇ ਸੁੱਖ, ਇਸੇ ਨੂੰ ਜ਼ਿੰਦਗੀ ਕਹਿੰਦੇ ਨੇ। ਸੰਘਰਸ਼ ਦਾ ਨਾਮ ਹੀ ਜ਼ਿੰਦਗੀ ਹੈ। ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਹੈ ਪ੍ਰਭੂ ਦਾ ਪਿਆਰਾ ਹੈ, ਉਹ ਖੁਸ਼ੀਆਂ ਗਮੀਆਂ ਦੀ ਪਰਵਾਹ ਨਹੀਂ ਕਰਦਾ। ਜੇ ਸਾਡੀ ਚਿੰਤਾ ਕਰਨ ਦੇ ਨਾਲ ਸਾਡੀ ਜ਼ਿੰਦਗੀ ਚੋਂ ਦੁੱਖ ਜਾਣ ਲੱਗ ਗਏ, ਦੁੱਖ ਖਤਮ ਹੋ ਗਏ, ਫਿਰ ਸਾਰੇ ਬੰਦੇ ਚਿੰਤਾ ਕਰਨ ਵੀ ਭਾਈ ਦੁੱਖ ਚਲੇ ਜਾਣਗੇ। ਨਾ ਸਾਡੀ ਚਿੰਤਾ ਕਰਨ ਦੇ ਨਾਲ ਦੁੱਖ ਜਾਣੇ ਨੇ ਨਾ ਆਉਣੇ ਨੇ। ਫਿਰ ਕਿਉਂ ਚਿੰਤਾ ਕਰਕੇ ਆਪਣੇ ਸਰੀਰ ਨੂੰ ਹੋਰ ਵਾਧੂ ਰੋਗ ਲਾਉਂਦੇ ਹੋ? ਤੁਸੀਂ ਰਜਾ ਵਿੱਚ ਆਓ ਮਹਾਰਾਜ ਦੇ, ਉਹਦੇ ਹੁਕਮ ਵਿੱਚ ਆਓ, ਉਹਦੇ ਭਾਣੇ ਵਿੱਚ ਆਓ। ਇਹ ਚੱਲਦੇ ਰਹਿਣੇ ਨੇ, ਤੁਸੀਂ ਇਧਰੋਂ ਧਿਆਨ ਲਾ ਕੇ ਮਹਾਰਾਜ ਵੱਲ ਲਾ ਲਓ ਨਾ, ਤੁਹਾਨੂੰ ਦੁੱਖਾਂ ਸੁੱਖਾਂ ਦਾ ਪਤਾ ਹੀ ਨਹੀਂ ਲੱਗਣਾ, ਜ਼ਿੰਦਗੀ ਆਨੰਦ ਵਿੱਚ ਚੱਲੂਗੀ। ਕਈ ਵਾਰੀ ਬੰਦਾ ਚਾਰ ਬੰਦੇ ਗੱਲਾਂ ਕਰਦੇ ਹੋਣ ਨਾ ਬੈਠੇ, ਤੇ ਸਾਡਾ ਧਿਆਨ ਕਿਸੇ ਹੋਰ ਪਾਸੇ ਸੋਚਣ ਲੱਗ ਜਵੇ ਜਾਂ ਕੰਮ ਦਾ ਕੋਈ ਖਿਆਲ ਆ ਜਾਵੇ, ਘਰ ਦਾ ਖਿਆਲ ਆ ਜਾਵੇ, ਉਹ ਬੰਦਾ ਗੱਲਾਂ ਕਰਦਾ ਕੋਲ ਬੈਠਾ, ਸਾਡਾ ਧਿਆਨ ਬਾਹਰ ਚਲਿਆ ਗਿਆ। ਅਸੀਂ ਉਹਨੂੰ ਦੁਬਾਰਾ ਕਵਾਂਗੇ ਵੀ ਦੁਬਾਰਾ ਦੱਸੀਂ, ਮੈਨੂੰ ਪਤਾ ਨਹੀਂ ਲੱਗਿਆ ਤੂੰ ਕੀ ਆਖਿਆ। ਸਾਡੇ ਕੰਨ ਵੀ ਉੱਥੇ ਹੀ ਸੀ ਤੇ ਉਹ ਗੱਲਾਂ ਵੀ ਉੱਥੇ ਬੈਠਾ ਕਰਦਾ ਸੀ, ਸਾਨੂੰ ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਸਾਡਾ ਧਿਆਨ ਬਾਹਰ ਚਲਿਆ ਗਿਆ। ਇਸ ਧਿਆਨ ਨੂੰ ਆਪਾਂ ਜੇ ਗੁਰੂ ਚਰਨਾਂ ਵਿੱਚ ਲਾ ਲਈਏ ਨਾ, ਸੁੱਖ ਦੁੱਖ ਚੱਲਦੇ ਰਹਿਣਗੇ, ਤੁਸੀਂ ਆਨੰਦ ਵਿੱਚ ਰਹੋਗੇ। ਮਨ ਨੂੰ ਗੁਰੂ ਚਰਨਾਂ ਵਿੱਚ ਜੋੜੀਏ, ਪਰਮਾਤਮਾ ਦੇ ਨਾਮ ਵਿੱਚ ਜੋੜੀਏ, ਗੁਰਬਾਣੀ ਵਿੱਚ ਜੋੜੀਏ। ਸਾਧ ਸੰਗਤ, ਜਿਨ੍ਹਾਂ ਨੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਲਿਆ, ਅੱਜ ਦੁਨੀਆ ਭਰ ਦੇ ਲੋਕ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਨੇ। ਸਾਢੇ ਤਿੰਨ ਸੌ ਸਾਲ ਹੋ ਗਏ, ਸਾਨੂੰ ਸਾਡੇ ਬੱਚੇ ਨਹੀਂ ਯਾਦ ਕਰਦੇ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ।
ਧੰਨ ਭਾਈ ਮਤੀ ਸਿੰਘ ਜੀ ਮਹਾਰਾਜ, ਮਤੀ ਦਾਸ ਜੀ ਮਹਾਰਾਜ। ਮਤੀ ਦਾਸ ਨੂੰ ਜਲਾਦ ਪੁੱਛਦਾ ਹੈ, ਕਹਿੰਦੇ ਤੈਨੂੰ ਆਰੇ ਨਾਲ ਚੀਰ ਦਿੱਤਾ ਜਾਣਾ, ਤੇਰੀ ਅੰਤਮ ਇੱਛਾ ਦੱਸ ਕੀ ਹੈ, ਅੰਤਮ ਖੁਆਇਸ਼ ਦੱਸ ਕੀ ਹੈ। ਉਹਨੇ ਇਹ ਨਹੀਂ ਕਿਹਾ ਵੀ ਮੇਰੀ ਸਜ਼ਾ ਘੱਟ ਕਰ ਦਿਓ, ਮੇਰੀ ਸਜ਼ਾ ਵਿੱਚ ਨਰਮਾਈ ਕਰ ਦਿਓ, ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਮੈਂ ਬੱਚਿਆਂ ਨੂੰ ਮਿਲ ਆਵਾਂ। ਭਾਈ ਮਤੀ ਦਾਸ ਜੀ ਕਹਿੰਦੇ ਮੇਰੀ ਅੰਤਮ ਇੱਛਾ ਜੇ ਤੁਸੀਂ ਪੁੱਛਦੇ ਹੋ, ਸਾਹਮਣੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਕ ਆਰੇ ਇੱਕ ਇੱਕ ਪਿੰਜਰੇ ਦੇ ਵਿੱਚ ਉਹਨਾਂ ਨੇ ਕੈਦ ਕੀਤਾ ਹੋਇਆ ਸੀ ਔਰੰਗਜ਼ੇਬ ਪਾਪੀ ਨੇ। ਤੇ ਪਿੰਜਰੇ ਦਾ ਆਕਾਰ ਪਤਾ ਕਿੱਦਾਂ ਬਣਾਇਆ ਸੀ ਉਹਨਾਂ ਨੇ? ਦੇਖੋ ਕਿੰਨੇ ਪਾਪੀ ਸੀ, ਕਿਵੇਂ ਤਸੀਹੇ ਦਿੱਤੇ ਮਹਾਰਾਜ ਨੂੰ ਉਹਨਾਂ ਨੇ। ਪਿੰਜਰੇ ਦਾ ਸਾਈਜ਼ ਇੰਨਾ ਬਣਾਇਆ ਸੀ, ਗੁਰੂ ਮਹਾਰਾਜ ਦਾ ਜਿੰਨਾ ਸਰੀਰ ਦਾ ਕੱਦ ਸੀ ਉਦੋਂ ਛੋਟਾ ਬਣਾਇਆ ਸੀ ਵੀ ਇਹ ਸਿੱਧੇ ਨਾ ਖੜ ਸਕਣ ਵਿੱਚ। ਇਦਾਂ ਝੁੱਕ ਕੇ ਖੜਦੇ ਸੀ, ਸਿੱਧੇ ਨਹੀਂ ਸੀ ਖੜ ਸਕਦੇ ਤੇ ਨਾ ਹੀ ਉਹ 'ਚ ਚੌਂਕੜਾ ਮਾਰ ਕੇ ਬੈਠ ਸਕਦੇ ਸੀ। ਅੰਦਰਲੇ ਪਾਸੇ ਤਿੱਖੀਆਂ ਸੁਰੀਆਂ ਲਾਈਆਂ ਸੀ, ਸੂਏ ਲੱਗੇ ਹੋਏ ਸੀ, ਉਹ ਸਰੀਰ ਦੇ ਵਿੱਚ ਖੁੱਭਦੇ ਸੀ। ਇਹੋ ਜਿਹਾ ਉਹਨਾਂ ਨੇ ਪਿੰਜਰਾ ਬਣਾਇਆ, ਮਹਾਰਾਜ ਨੂੰ ਕੈਦ ਕੀਤਾ। ਭਾਈ ਮਤੀ ਦਾਸ ਜੀ ਕਹਿੰਦਾ ਜੇ ਤੁਸੀਂ ਮੇਰੀ ਅੰਤਮ ਇੱਛਾ ਪੁੱਛਦੇ ਹੋ, ਮੈਨੂੰ ਉੱਥੇ ਕਢਾ ਕੇ ਆਰੇ ਨਾਲ ਚੀਰਿਓ ਜਿੱਥੋਂ ਮੈਨੂੰ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਹੁੰਦੇ ਹੋਣ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਦੁਨੀਆ ਤੋਂ ਜਾਂਦਾ ਆਪਣੇ ਗੁਰੂ ਦੇ ਦਰਸ਼ਨ ਦੀਦਾਰ ਕਰਦਾ ਜਾਵਾਂ, ਆਪਣੇ ਗੁਰੂ ਦੇ ਦਰਸ਼ਨ ਕਰਦਾ ਜਾਵਾਂ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਜਾਂਦਾ ਜਾਂਦਾ ਵੀ ਮੈਂ ਗੁਰਾਂ ਦੇ ਦੀਦਾਰ ਕਰਕੇ ਜਾਵਾਂ। ਜਦੋਂ ਸੀਸ ਦੇ ਉੱਤੇ ਆਰਾ ਚੱਲਿਆ ਨਾ, ਭਾਈ ਮਤੀ ਦਾਸ ਜੀ ਨੇ ਇੱਕ ਬਚਨ ਆਖਿਆ, ਕਹਿੰਦੇ ਜਲਾਦ ਜੀ ਮੇਰੀ ਇੱਕ ਬੇਨਤੀ ਹੋਰ ਮੰਨ ਲਓ। ਕਹਿੰਦੇ ਦੱਸੋ। ਕਹਿੰਦੇ ਆਰਾ ਹੌਲੀ ਹੌਲੀ ਫੇਰਿਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਰਾ ਪਿਆਰਾ ਲਗਤ ਹੈ ਸਹਿਜੇ ਸਹਿਜੇ ਜਾਏ। ਸਾਰੇ ਵਿਦਵਾਨਾਂ ਨੇ ਇਹ ਗੱਲ ਮੰਨੀ ਹੈ ਭਈ ਭਾਈ ਮਤੀ ਦਾਸ ਜੀ ਨੇ ਬਚਨ ਕੀਤਾ। ਕਹਿੰਦਾ ਤੁਸੀਂ ਆਰੇ ਨਾਲ ਮੇਰਾ ਤਨ ਚੀਰਨਾ ਤੇ ਮੈਨੂੰ ਜਪਜੀ ਸਾਹਿਬ ਦਾ ਪਾਠ ਪੂਰਾ ਕਰ ਲੈਣ ਦਿਓ। ਕਿੰਨਾ ਕੁ ਟਾਈਮ ਲੱਗਦਾ ਸਰੀਰ ਨੂੰ ਆਰੇ ਨਾਲ ਚੀਰਨ ਨੂੰ? ਦੋ ਜਾਂ ਤਿੰਨ ਮਿੰਟ ਨਹੀਂ ਸੀ ਲੱਗਣੇ। ਪਰ ਭਾਈ ਮਤੀ ਦਾਸ ਜੀ ਕਹਿੰਦਾ ਤੁਸੀਂ ਘੱਟੋ ਘੱਟ ਬਾਰਾਂ ਤੇਰਾਂ ਮਿੰਟ ਲਾਇਓ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਜਪਜੀ ਸਾਹਿਬ ਦਾ ਪਾਠ ਕਰਦਾ ਗੁਰਸਿੱਖ, ਆਰੇ ਦੇ ਨਾਲ ਸਰੀਰ ਚੀਰਿਆ ਜਾਂਦਾ, ਫੱਟਿਆਂ ਵਿੱਚ ਬੰਨਿਆ, ਆਰੇ ਦੇ ਨਾਲ ਸਰੀਰ ਦੋ ਫਾੜ ਹੋ ਕੇ ਡਿੱਗ ਪਿਆ। ਤਾਂ ਗੁਰੂ ਘਰ ਦੇ ਵਿਦਵਾਨ ਲਿਖਦੇ ਨੇ ਦੋਨੋਂ ਮੁਖ ਤੇ ਜਪਜੀ ਪੜੈ। ਸਰੀਰ ਦਾ ਜਿਹੜਾ ਮੁਖ ਸੀ ਉਹ ਦੋ ਬਣ ਗਏ, ਫਟ ਗਏ ਵਿਚਾਲਿਓ, ਤੇ ਦੋਨਾਂ ਮੁਖਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਉੱਥੇ ਦੁੱਖ ਹੈ ਭਾਈ? ਕਿਉਂ ਨਹੀਂ ਦੁੱਖ? ਉਹਨਾਂ ਦਾ ਮਨ ਗੁਰੂ ਚਰਨਾਂ ਵਿੱਚ ਜੁੜ ਗਿਆ ਹੈ। ਆਰਾ ਚੱਲਦਾ, ਮਨ ਬਾਣੀ ਪੜ੍ਹਦਾ, ਮਨ ਆਨੰਦ ਦੇ ਵਿੱਚ ਹੈ। ਬਾਬਾ ਬਿਧੀ ਚੰਦ ਜੀ ਮਹਾਰਾਜ ਬਲਦੀ ਭੱਠੀ ਦੇ ਵਿੱਚ ਵੜ ਗਏ, ਪਰ ਤੱਤੀ ਛੇਕ ਨਹੀਂ ਲੱਗਣ ਦਿੱਤਾ ਮਹਾਰਾਜ ਨੇ, ਤੱਤੀ ਵਾਹ ਨਹੀਂ ਲੱਗਣ ਦਿੱਤੀ। ਕੋਈ ਇੱਕ ਆ ਸਾਡੇ ਸਰੀਰ ਦੇ ਰੋਮ ਨੇ ਨਾ, ਮਾੜਾ ਜਿਹਾ ਸੇਕ ਦੇ ਕੋਲ ਵੀ ਲੰਘਦੀ ਹੈ ਤਾਂ ਵੀ ਜਲ ਜਾਂਦੇ ਨੇ। ਪਰ ਧੰਨ ਗੁਰੂ ਦਾ ਪਿਆਰਾ, ਧੰਨ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਸਤਿਗੁਰੂ ਮਹਾਰਾਜ ਭਾਈ ਕੀ ਡਰੌਲੀ ਬੈਠੇ ਨੇ। ਭਾਈ ਬਿਧੀ ਚੰਦ ਜੀ ਬਲਦੀ ਭੱਠੀ ਵਿੱਚ ਵੜ ਗਏ। ਗੁਰੂ ਜੀ ਕਹਿੰਦੇ, ਗੁਰਸਿੱਖੋ ਪਾਣੀ ਦੇ ਡੋਲ ਭਰ ਕੇ ਲਿਆਓ ਜਲਦੀ ਜਲਦੀ। ਡੋਲ ਭਰ ਕੇ ਲਿਆਂਦੇ। ਮਹਾਰਾਜ ਕਹਿੰਦੇ ਸਾਡੇ ਤਨ ਤੇ ਪਾਓ। ਮਹਾਰਾਜ ਦੇ ਤਨ ਦੇ ਉੱਤੇ, ਸਰੀਰ ਦੇ ਉੱਤੇ ਗੁਰਸਿੱਖ ਡੋਲ ਪਾਣੀ ਦੇ ਭਰ ਭਰ ਕੇ ਪਾਈ ਜਾਂਦੇ ਨੇ। ਓਨਾ ਚਿਰ ਮਹਾਰਾਜ ਨੇ ਆਪਣੇ ਤਨ ਦੇ ਉੱਤੇ ਪਾਣੀ ਜਲ ਪਵਾਇਆ ਜਿੰਨਾ ਚਿਰ ਭਾਈ ਬਿਧੀ ਚੰਦ ਬਲਦੀ ਭੱਠੀ ਵਿੱਚ ਬੈਠਾ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਬੇਨਤੀ ਕੀਤੀ ਸੀ ਪਰਸੋਂ ਚੌਥ ਵੀ ਜਿੱਥੇ ਮੇਰਾ ਗੁਰੂ ਨਾਨਕ ਬਾਬਾ ਪੈਰਾਂ ਨਾਲ, ਕਦਮਾਂ ਨਾਲ, ਚਰਨਾਂ ਨਾਲ ਤੁਰ ਕੇ ਗਿਆ, ਉਹ ਤਾਂ ਇਤਿਹਾਸ ਆਪਾਂ ਉਹਨਾਂ ਦਾ ਲਿਖ ਲਿਆ। ਜਿੱਥੇ ਮਹਾਰਾਜ ਨੇ ਸੁਰਤੀ ਨਾਲ ਜਾ ਕੇ ਭਲਾ ਕੀਤਾ ਗੁਰਸਿੱਖਾਂ ਦਾ, ਸੁਰਤੀ ਨਾਲ ਜਾ ਕੇ ਸੇਵਕਾਂ ਦੇ ਕਾਰਜ ਸਵਾਰੇ, ਉਹ ਬਾਬੇ ਨਾਨਕ ਦਾ ਸਫ਼ਰ ਕੌਣ ਲਿਖ ਸਕਦਾ ਹੈ ਭਾਈ? ਕਿੱਥੇ ਭਾਈ ਕੀ ਡਰੋਲੀ ਬੈਠੇ ਨੇ, ਕਿੱਥੇ ਪੱਟੀ ਦੇ ਵਿੱਚ ਬਾਬਾ ਬਿਧੀ ਚੰਦ ਜੀ ਮਹਾਰਾਜ ਬਲਦੀ ਭੱਠੀ ਵਿੱਚ ਬੈਠੇ ਨੇ। ਇੱਕ ਸੇ ਰੋਮ ਨੂੰ ਵੀ ਮਹਾਰਾਜ ਨੇ ਸੇਕ ਨਹੀਂ ਲੱਗਣ ਦਿੱਤਾ। ਮਹਾਰਾਜ ਨੇ ਉੱਥੇ ਬੈਠੇ ਆਪਣੇ ਗੁਰਸਿੱਖ ਦੀ ਰੱਖਿਆ ਕੀਤੀ, ਤੱਤੀ ਵਾਹ ਨਹੀਂ ਲੱਗੀ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਮਹਾਰਾਜ ਡਾਢਿਆ, ਜਿਉ ਜਿਹਦੇ ਸਿਰ ਤੇ ਤੂੰ ਹੱਥ ਰੱਖ ਦੇਵੇਂ, ਉਹਨੂੰ ਤਾਂ ਦੁੱਖ ਵਿੱਚ ਵੀ ਦੁੱਖ ਨਹੀਂ ਲੱਗਣ ਦਿੰਦਾ ਮਹਾਰਾਜ ਤੋਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਨਾਲ ਮਨ ਜੋੜੋ, ਹਰਖ ਸੋਗ ਤੇ ਨਿਰਾਰਾ ਰਹੋ, ਤੇ ਹਰਖ ਸੋਗ ਤੋਂ, ਖੁਸ਼ੀ ਗਮੀ ਤੋਂ ਉੱਪਰ ਉੱਠ ਕੇ ਉਹ ਪਰਮਾਤਮਾ ਦੇ ਚਰਨਾਂ ਨਾਲ ਜੁੜੋ, ਤਾਂ ਤੂੰ ਪਾਵੈ ਪ੍ਰਾਣ ਪਤੇ। ਪ੍ਰਾਣ ਪਤੇ ਤੋਂ ਭਾਵ ਪ੍ਰਾਣਾਂ ਦਾ ਪਤੀ ਵਾਹਿਗੁਰੂ, ਫਿਰ ਤੈਨੂੰ ਉਹ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਅੱਜ ਮਹਾਰਾਜ ਸੱਚੇ ਪਾਤਸ਼ਾਹ।